ਬਹੁਤ ਹੋ ਗਈਆਂ ਐਂਟਰੀਆਂ ਉਂਟਰੀਆਂ, ਚਲੋ ਠੀਕ ਹੈ। ਹੁਣ ਆਪਾਂ ਮੁੱਦੇ ਦੀ ਗੱਲ ਕਰੀਏ ਜਲਦੀ ਜਲਦੀ। ਅੱਜ ਆਪਾਂ ਇੱਕ ਬਹੁਤ ਟੇਢਾ ਜਿਹਾ ਮੁੱਦਾ ਲੈ ਕੇ ਆਏ ਹਾਂ, ਆਪਾਂ ਧਰਤੀ ਥੱਲੋਂ ਪਾਣੀ ਜਲਦੀ ਤੋਂ ਜਲਦੀ ਕਿਵੇਂ ਖਤਮ ਕਰ ਸਕਦੇ ਹਾਂ, ਠੀਕ ਹੈ। ਤੁਸੀਂ ਸਾਰੇ ਆਪਾਂ ਇਹ 'ਚ ਸਾਰਿਆਂ ਨੇ ਰਲ ਮਿਲ ਕੇ ਕੰਮ ਕਰਨਾ। ਆਪਾਂ ਨੇ ਜਲਦੀ ਤੋਂ ਜਲਦੀ ਧਰਤੀ ਦਾ ਪਾਣੀ ਖਤਮ ਕਰਨਾ। ਉਹਦੇ ਨਾਲ ਕੀ ਹੋਊਗਾ? 10 ਤਰੀਕੇ ਆਪਾਂ ਦੱਸਾਂਗੇ ਤੁਹਾਨੂੰ ਪਾਣੀ ਖਤਮ ਕਰਨ ਦੇ ਧਰਤੀ ਹੇਠੋਂ। ਉਹਦੇ ਨਾਲ ਕੀ ਹੋਊਗਾ? ਉਹਦੇ ਨਾਲ ਜਿਹੜਾ ਆਪਾਂ ਨੇ 50 ਸਾਲਾਂ ਬਾਅਦ ਫਿਊਚਰ ਦੇਖਣਾ ਸੀ ਬਿਨਾਂ ਪਾਣੀ ਤੋਂ ਧਰਤੀ ਦਾ, ਆਪਣੇ ਜੀਵਨ ਦਾ, ਉਹ ਆਪਾਂ ਹੁਣੇ ਦੇਖ ਲਾਂਗੇ, ਠੀਕ ਹੈ। ਤਾਂ ਚਲੋ 10 ਚੀਜ਼ਾਂ ਮੈਂ ਨੋਟ ਕਰੀਆਂ ਨੇ, ਤੁਹਾਨੂੰ ਇੱਕ ਇੱਕ ਕਰਕੇ ਆਪਾਂ ਦੱਸਦੇ ਹਾਂ। ਪਹਿਲਾਂ ਤਾਂ ਆਪਾਂ ਸ਼ੁਰੂ ਤੋਂ ਉੱਠ ਕੇ ਜਦੋਂ ਆਪਾਂ ਵਾਸ਼ਰੂਮ ਵਗੈਰਾ ਜਾਂਦੇ ਹਾਂ, ਉਦੋਂ ਤੋਂ ਹੀ ਆਪਾਂ ਸ਼ੁਰੂਆਤ ਕਰੀਏ। ਬੁਰਸ਼ ਕਰਦੇ ਹਾਂ, ਟੋਇਲਟ ਵਗੈਰਾ ਜਾਂਦੇ ਹਾਂ, ਨਹਾਉਂਦੇ ਹਾਂ, ਤਿੰਨਾਂ ਦੇ ਵਿੱਚ ਆਪਾਂ ਦੇਖੋ, ਬੁਰਸ਼ ਕਰਦੇ ਟਾਈਮ ਟੂਟੀ ਨੂੰ ਖੁੱਲ੍ਹੀ ਰੱਖੋ, ਬੰਦ ਨਾ ਕਰੋ, ਠੀਕ ਹੈ। ਮੱਗ ਨਾ ਯੂਜ਼ ਕਰੋ, ਗਲਾਸ ਨਾ ਯੂਜ਼ ਕਰੋ, ਖੁੱਲ੍ਹੀ ਟੂਟੀ 'ਤੇ ਬੁਰਸ਼ ਕਰੋ, ਠੀਕ ਹੈ। ਉਹਦੇ ਨਾਲ ਪਾਣੀ ਬਹੁਤ ਜ਼ਿਆਦਾ ਵੇਸਟ ਹੋਊਗਾ, ਤਾਂ ਜੋ ਪਾਣੀ ਆਪਣਾ ਵੱਧ ਤੋਂ ਵੱਧ ਜਲਦੀ ਜਲਦੀ ਆਪਾਂ ਖਾਲੀ ਕਰ ਸਕੀਏ। ਵਾਸ਼ਰੂਮ ਵਾਰ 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 ਫਲੱਸ਼ ਕਰੋ, ਹੈ ਨਾ। ਉਹਨੂੰ ਥੋੜ੍ਹਾ ਜਿਹਾ ਵੀ ਤੁਸੀਂ ਕਿਤੇ ਵਾਸ਼ਰੂਮ ਗਏ ਜਾਂ ਕਿਤੇ ਕੁਛ ਵੀ ਹੋਇਆ, ਨਾਲ ਦੀ ਨਾਲ ਫਲੱਸ਼ ਕਰ ਦਿਓ, ਫੁੱਲ ਵਾਲਾ ਵੱਡੇ ਵਾਲਾ ਫਲੱਸ਼ ਕਰ ਦਿਓ, ਹੈ ਨਾ। ਉਹਦੇ ਨਾਲ ਪਾਣੀ ਬਹੁਤ ਜ਼ਿਆਦਾ ਵੇਸਟ ਹੋਊਗਾ ਆਪਣਾ। ਤੀਜਾ, ਨਹਾਉਂਦੇ ਟਾਈਮ ਸ਼ਾਵਰ ਥੱਲੇ ਨਾ ਨਹਾਵੋ, ਬਾਲਟੀ ਨਾਲ, ਟੱਬ ਨਾਲ, ਵੱਡੇ ਟੱਬ ਨਾਲ ਨਹਾਵੋ, ਤਾਂ ਕਿ ਵੱਧ ਤੋਂ ਵੱਧ ਪਾਣੀ ਆਪਣਾ ਵੇਸਟ ਹੋ ਸਕੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਬਾਹਰ ਨਿਕਲੀਏ, ਕਿਚਨ 'ਚ ਆ ਜਾਈਏ। ਕਿਚਨ ਦੇ ਵਿੱਚ ਸਬਜ਼ੀਆਂ, ਭਾਂਡੇ ਧੋਂਦੇ ਹਾਂ ਜਦੋਂ ਆਪਾਂ, ਉਦੋਂ ਵਿੱਚ ਕਿਸੇ ਡੱਬੇ ਦੇ ਵਿੱਚ ਪਾ ਕੇ ਨਾ ਧੋਈਏ ਜਾਂ ਟੱਬ 'ਚ ਨਾ ਧੋਈਏ, ਉਹਨਾਂ ਨੂੰ ਖੁੱਲ੍ਹੇ ਪਾਣੀ 'ਚ ਧੋਈਏ, ਚੱਲਦੇ ਪਾਣੀ, ਰਨਿੰਗ ਵਾਟਰ ਵਿੱਚ ਆਪਾਂ ਕਹਿ ਸਕਦੇ ਹਾਂ, ਰਨਿੰਗ ਵਾਟਰ 'ਚ ਧੋਈਏ। ਉਹਦੇ ਨਾਲ ਪਾਣੀ ਬਹੁਤ ਜ਼ਿਆਦਾ ਵੇਸਟ ਹੋਊਗਾ ਆਪਣਾ। ਉਸ ਤੋਂ ਬਾਅਦ ਘਰ ਦੇ ਵਿੱਚ ਕੋਈ ਵੀ ਟੈਪ ਵਗੈਰਾ, ਟੂਟੀ ਵਗੈਰਾ ਕੋਈ ਲੂਜ਼ ਹੈ, ਖਰਾਬ ਹੈ, ਤਾਂ ਉਹਨੂੰ ਰਿਪੇਅਰ ਕਰਾਉਣ ਦੀ ਕੋਈ ਲੋੜ ਨਹੀਂ ਹੈ। ਉਹਦੇ ਨਾਲ ਹੌਲੀ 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 ਬਹੁਤ ਪਾਣੀ ਵੇਸਟ ਹੋ ਜਾਂਦਾ ਆਪਣਾ, ਠੀਕ ਹੈ। ਉਸ ਤੋਂ ਬਾਅਦ ਆਪਣੇ ਫਰਸ਼ ਵਗੈਰਾ ਡੇਲੀ ਧੋਵੋ। ਡੇਲੀ ਉਹਨਾਂ ਨੂੰ ਝਾੜੂ ਪੋਚਾ ਕਰਨ ਦੀ ਲੋੜ ਨਹੀਂ, ਧੋਣ ਦੀ ਲੋੜ ਹੈ, ਹੈ ਨਾ। ਧੋਵੋ, ਉਹਦੇ ਨਾਲ ਆਪਣਾ ਪਾਣੀ ਬਹੁਤ ਜ਼ਿਆਦਾ ਵੇਸਟ ਹੋਊਗਾ, ਠੀਕ ਹੈ। ਤੁਹਾਡੇ ਕੋਲ ਵਹੀਕਲ ਹੈ, ਮੋਟਰਸਾਈਕਲ ਹੈ ਜਾਂ ਕਾਰ ਹੈ, ਉਹਨੂੰ ਡੇਲੀ ਵਾਸ਼ ਕਰੋ, ਉਹਦੇ ਨਾਲ ਬਹੁਤ ਜ਼ਿਆਦਾ ਪਾਣੀ ਖਰਾਬ ਹੋਊਗਾ। ਅਤੇ ਉਹ ਤੋਂ ਬਾਅਦ ਜਿਹੜੇ ਤੁਹਾਡੇ ਘਰ ਦੀਆਂ ਨਾਲੀਆਂ, ਗਲੀਆਂ ਨੇ, ਆਪਣੇ ਪੈਪ ਉਹਨੇ ਰੈਂਪਸ ਵਗੈਰਾ ਹੈਗੇ ਨੇ, ਸਾਰੇ ਧੋਵੋ ਡੇਲੀ, ਟੂਟੀਆਂ ਲਾ ਕੇ, ਵੱਡੇ ਵੱਡੇ ਪ੍ਰੈਸ਼ਰ ਲਾ ਕੇ। ਉਹਦੇ ਨਾਲ ਪਾਣੀ ਆਪਣਾ ਬਹੁਤ ਜਲਦੀ ਖਤਮ ਹੋਊਗਾ, ਠੀਕ ਹੈ। ਉਹ ਤੋਂ ਬਾਅਦ ਜਿਹੜੇ ਆਪਣੇ ਸਮਰਸੀਬਲ ਪੰਪਸ ਨੇ, ਉਹਨਾਂ ਉੱਪਰ ਕੱਟ ਆਊਟ ਨਾ ਲਗਵਾਓ। ਇੱਕ ਵਾਰ ਸੁੱਚ ਦੱਬਤੀ, ਚੱਲੀ ਜਾਣ ਦਿਓ, ਠੀਕ ਹੈ। ਉਹ ਚੱਲੀ ਜਾਊ, ਚੱਲੀ ਜਾਊ, ਚੱਲੀ ਜਾਊ, ਜਦੋਂ ਦਿਲ ਕਰਿਆ ਉਦੋਂ ਬੰਦ ਕਰ ਦਿਓ, ਠੀਕ ਹੈ। ਉਹ ਚੱਲਣ ਨਾਲ ਆਪਣਾ ਪਾਣੀ ਬਹੁਤ ਜ਼ਿਆਦਾ ਵੇਸਟ ਹੋਊਗਾ, ਸਾਰਾ ਦਾ ਪਾਣੀ, ਸਾਰਾ ਪਾਣੀ ਆਪਾਂ ਨਾਲੀਆਂ 'ਚ, ਗਟਰ 'ਚ ਆਪਣਾ ਰੋੜ੍ਹਦੇ ਨੇ, ਠੀਕ ਹੈ। ਤੀਜਾ, ਆਪਾਂ ਜਿਹੜੀਆਂ ਫਸਲਾਂ ਲਗਾਉਣੀਆਂ ਨੇ, ਉਹ ਇਹੋ ਜਿਹੀਆਂ ਫਸਲਾਂ ਲਗਾਓ ਜਿਹਦੇ ਵਿੱਚ ਵੱਧ ਤੋਂ ਵੱਧ ਪਾਣੀ ਵੇਸਟ ਹੋਵੇ, ਠੀਕ ਹੈ। ਕਿਉਂਕਿ ਫਿਰ ਐਂ ਤਾਂ ਹੈ ਨਹੀਂ ਮੁੱਦਾ ਵੀ ਇਕੱਲੇ ਜਾਣਾ, ਸਾਰਿਆਂ ਨੂੰ ਸਾਥ ਦੇਣਾ ਪੈਂਦਾ ਇਹਦੇ ਵਿੱਚ, ਪਾਣੀ ਖਤਮ ਕਰਨ ਦੇ ਵਿੱਚ। ਤਾਂ ਉਹਦੇ ਨਾਲ ਪਾਣੀ ਬਹੁਤ ਜਲਦੀ ਆਪਣਾ ਖਤਮ ਹੋਊਗਾ ਧਰਤੀ ਦਾ। ਅਤੇ ਦਾ ਸਭ ਤੋਂ ਜਿਹੜਾ ਅਖੀਰਲਾ ਮੇਰੇ ਦਿਮਾਗ 'ਚ ਆਇਆ, ਬਹੁਤ ਟੇਸਟੀ ਹੈ, ਵੱਧ ਤੋਂ ਵੱਧ ਕੋਲਡ ਡਰਿੰਕ ਪੀਓ।
ਫਸ ਗਏ ਹੁਣ ਕਿਵੇਂ ਕੀ ਕਾਹਤੋਂ, ਹੈ ਨਾ? ਦੇਖੋ, ਕੋਲਡ ਡਰਿੰਕ ਬਣਾਉਣ ਵਾਸਤੇ ਸਭ ਤੋਂ ਵੱਧ ਪਾਣੀ ਵੇਸਟ ਹੁੰਦਾ। ਇੱਕ ਕੋਲਡ ਡਰਿੰਕ ਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਪਾਣੀ ਵੇਸਟ ਹੁੰਦਾ ਹੈ। ਆਪਾਂ ਜਿੰਨਾ ਸਾਰੇ ਇਕੱਠੇ ਹੋ ਕੇ ਪਾਣੀ ਵੇਸਟ ਕਰਦੇ ਹਾਂ, ਉਨਾ ਕੋਲਡ ਡਰਿੰਕ ਵਾਲੀਆਂ ਕੰਪਨੀਆਂ, ਸੋਫਟ ਡਰਿੰਕ ਵਾਲੀਆਂ ਕੰਪਨੀਆਂ ਇਕੱਲੇ ਪਾਣੀ ਵੇਸਟ ਕਰਦੀਆਂ। ਤਾਂ ਕੋਲਡ ਡਰਿੰਕ ਵਗੈਰਾ ਪੈਕ ਜਿਹੜੇ ਪ੍ਰੋਸੈਸਡ ਫੂਡ ਨੇ, ਉਹ ਸੋਫਟ ਡਰਿੰਕ ਜ਼ਿਆਦਾਤਰ ਲਿਕੁਇਡ ਦੇ ਵਿੱਚ ਹੁੰਦੇ ਨੇ ਪ੍ਰੋਸੈਸ ਫੂਡ, ਉਹ ਜਾਂ ਵੱਧ ਤੋਂ ਵੱਧ ਯੂਜ਼ ਕਰੋ, ਉਹਦੇ ਨਾਲ ਪਾਣੀ ਬਹੁਤ ਜਲਦੀ ਆਪਣਾ ਧਰਤੀ ਦਾ ਖਤਮ ਹੋਊਗਾ। ਅੱਛਾ, ਹੁਣ ਆਪਾਂ ਇੰਨਾ ਜ਼ੋਰ ਧਰਤੀ ਦੇ ਪਾਣੀ ਖਤਮ ਕਰਨ ਨੂੰ ਕਿਉਂ ਦੇ ਰਹੇ ਹਾਂ? ਦੇਖੋ, ਇੱਕ ਤਾਂ ਆਪਾਂ ਫਿਊਚਰ ਆਪਣਾ ਦਿਖ ਜੂ, ਜਿਹੜਾ 50 ਸਾਲ, 30 ਸਾਲ ਬਾਅਦ ਆਪਣਾ ਫਿਊਚਰ ਆਉਣਾ ਸੀ ਬਿਨਾਂ ਪਾਣੀ ਤੋਂ। ਬਿਨਾਂ ਪਾਣੀ ਦੇ ਫਿਊਚਰ ਦੇ ਵਿੱਚ ਕੀ ਹੋਊਗਾ? ਮੋਟੇ ਮੋਟੇ ਜਿਹੜੇ ਮੇਰੇ ਦਿਮਾਗ 'ਚ ਗੱਲਾਂ ਆਈਆਂ ਨੇ, ਉਹ ਹੋਣਗੀਆਂ। ਇੱਕ ਤਾਂ ਆਪਾਂ ਫਿਰ ਉਹੀ ਮਤਲਬ ਕਿ ਪੀਣ ਵਾਸਤੇ ਜਿਹੜਾ ਪਾਣੀ ਹੋਊਗਾ, ਉਹ ਆਪਾਂ ਨੂੰ ਬਿਲਕੁਲ ਡਰੋਪਸ ਦੇ ਵਿੱਚ ਮਿਲ ਜੂ, ਮਿਨੀਏਚਰ, ਜਿਵੇਂ ਅੱਜ ਕੱਲ੍ਹ ਦਾ ਛੋਟੇ ਛੋਟੇ ਪੈਕ 'ਚ ਮਿਲਦੀ ਹੈ, ਠੀਕ ਹੈ, ਉਹ ਮਿਲਿਆ ਕਰੂਗਾ। ਫਿਰ ਆਪਾਂ ਨਾਲੇ ਇੰਨਾ ਕੁ ਪਾਣੀ ਲਿਆ, ਇੰਨਾ ਕੁ ਪੀਤਾ, ਨਾਲ ਦੀ ਨਾਲ ਬੋਤਲ ਆਪਣੀ ਸਾਂਭ ਕੇ ਰੱਖ ਲਈ, ਠੀਕ ਹੈ। ਉਹ ਤੋਂ ਬਾਅਦ ਜਿਹੜੀ ਧਰਤੀ ਹੈ, ਜਦੋਂ ਧਰਤੀ ਥੱਲੋਂ ਪਾਣੀ ਕੱਢ ਲਾਂਗੇ ਆਪਾਂ, ਉਹਦੀ ਜਗ੍ਹਾ ਲੈਣ ਵਾਸਤੇ ਧਰਤੀ ਥੱਲੇ ਨੂੰ ਗਰਕਣ ਲੱਗ ਜੂਗੀ। ਹੈ, ਤੁਸੀਂ ਸਰਚ ਕਰ ਸਕਦੇ ਹੋ ਨੈੱਟ ਦੇ ਉੱਪਰ, ਕਈ ਸ਼ਹਿਰ ਹੋ ਰਹੇ ਨੇ ਵੀ ਜਿੱਥੋਂ ਬਹੁਤ ਜ਼ਿਆਦਾ ਪਾਣੀ ਕੱਢਿਆ ਗਿਆ ਅਤੇ ਹੌਲੀ ਹੌਲੀ ਧੱਸ ਰਹੇ ਨੇ ਵਿੱਚ ਉਹ। ਕਿਉਂ? ਕਿਉਂਕਿ ਜਿਹੜਾ ਪਾਣੀ ਦਾ ਪ੍ਰੈਸ਼ਰ ਸੀ ਅੰਦਰ, ਉਹ ਪਾਣੀ ਦਾ ਪ੍ਰੈਸ਼ਰ ਖਤਮ ਹੋ ਗਿਆ। ਉਹ ਪਾਣੀ ਦੇ ਵਿੱਚ ਜਿਹੜਾ ਪ੍ਰੈਸ਼ਰ ਸੀਗਾ, ਉਹਨੂੰ ਹੁਣ ਓਬਜ਼ਰਵ ਕਰ, ਉਹਨੂੰ ਪੈਕਅਪ ਕਰਨ ਵਾਸਤੇ, ਉਹਨੂੰ ਪੈਕ ਕਰਨ ਵਾਸਤੇ ਜਿਹੜਾ ਪਾਣੀ ਨਿਕਲ ਗਿਆ, ਉਹਦੀ ਜਗ੍ਹਾ ਲੈਣ ਵਾਸਤੇ ਧਰਤੀ ਉੱਪਰ ਦਬਾਅ ਪਾ ਕੇ ਉਹ ਸ਼ਹਿਰ ਹੌਲੀ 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 ਥੱਲੇ ਧੱਸ ਰਹੇ ਨੇ, ਠੀਕ ਹੈ। ਉਹ ਤੋਂ ਬਾਅਦ ਹੁਣ ਆਪਾਂ ਨੇ ਜਿੰਨੇ ਵੀ ਆਪਾਂ ਹੈਗੇ ਹਾਂ ਧਰਤੀ ਦੇ ਜੀਵ, ਕਿਸੇ ਨੇ ਪਾਣੀ ਬਚਾਉਣਾ ਤਾਂ ਹੈ ਨਹੀਂ, ਹੈ ਨਾ? ਅਤੇ ਮੈਂ ਇੱਕ ਪਹਿਲਾਂ ਵੀਡੀਓ ਪਾਈ ਹੈ ਗਟਰ ਦੇ ਪਾਣੀ ਯੂਜ਼ ਕਰਨ ਦੀ, ਹੈ ਨਾ? ਅਤੇ ਮੇਰਾ ਉਹ ਵੀ ਜਲਦੀ ਜਲਦੀ ਸਫਲ ਹੋਊਗਾ, ਹੈ ਨਾ? ਮੇਰੇ ਬੋਲ ਵੀ ਹੋਣਗੇ ਵੀ ਹਾਂ, ਵੀ ਗਟਰ ਦਾ ਪਾਣੀ ਕਿਵੇਂ ਯੂਜ਼ ਕਰਨਾ ਹੈ। ਉਹਦੇ ਵੀ ਤੁਹਾਨੂੰ ਯਕੀਨ ਹੋ ਜਾਊਗਾ ਵੀ ਇਹ ਇੱਕ ਦਿਨ ਕਰਨਾ ਹੀ ਪੈਣਾ ਆਪਾਂ ਨੂੰ ਗਟਰ ਦਾ ਪਾਣੀ ਯੂਜ਼। ਦੂਜਾ, ਸੁਧਰਨਾ ਤਾਂ ਆਪਾਂ ਕਿਸੇ ਨੇ ਵੀ ਨਹੀਂ ਹੈਗਾ, ਆਪਾਂ ਸੁਧਰਨਾ ਨਹੀਂ ਹੈਗਾ। ਇਸ ਕਰਕੇ ਆਪਾਂ ਉਲਟ ਪਾਸੇ ਨੂੰ ਚੱਲ ਪਓ। ਆਪਾਂ ਪਾਣੀ ਬਚਾਉਣਾ ਤਾਂ ਹੈ ਨਹੀਂ, ਆਪਾਂ ਨੇ ਸਾਰਿਆਂ ਨੇ ਆਪਣੇ ਭਾਂਡੇ ਢਿੰਡੇ, ਨਹਾਉਣਾ ਧੋਣਾ, ਨਲੀਆਂ, ਗਲੀਆਂ, ਫਰਸ਼, ਕਾਰ, ਮੋਟਰਸਾਈਕਲ, ਇਹ ਸਭ ਫਸਲਾਂ ਦੇ ਵਿੱਚ ਪਾਣੀ ਵੇਸਟ ਕਰਨਾ ਹੀ ਕਰਨਾ ਆਪਾਂ ਨੇ, ਆਪਾਂ ਨਹੀਂ ਹਟਣਾ। ਤਾਂ ਉਹਦੇ ਨਾਲ ਚੰਗਾ ਮੈਂ ਤੁਹਾਡੇ ਨਾਲ ਮੱਥਾ, ਆਪਾਂ ਮੱਥਾ ਮਾਰੀਏ ਆਪਸ 'ਚ ਵੀ ਬਚਾਓ ਬਚਾਓ ਦੇ ਨਾਲੋਂ ਬਰਬਾਦ ਕਰੀਏ, ਤਾਂ ਜੋ ਆਪਾਂ ਨੂੰ ਜਲਦੀ ਸਮਝ ਪਵੇ ਵੀ ਇਹ ਜਿਹੜੇ ਲੋਕ ਕਹਿ ਰਹੇ ਨੇ ਪਾਣੀ ਬਚਾਓ, ਉਹ ਸਹੀ ਕਹਿ ਰਹੇ ਨੇ, ਠੀਕ ਹੈ। ਅਤੇ ਆਪਾਂ ਕੋਈ ਵਿਦਵਾਨ ਨਹੀਂ, ਆਪਾਂ ਤਾਂ ਲੱਗਿਆ ਹੀ ਆ ਵੀ ਜੇ ਤੁਸੀਂ ਉਹਨਾਂ ਦੀ ਗੱਲ ਨਹੀਂ ਮੰਨੋ, ਘੱਟੋ ਘੱਟ ਮੇਰੀ ਗੱਲ ਤਾਂ ਮੰਨੋਗੇ, ਆਪਣੀ ਬੱਲੇ ਬੱਲੇ ਤਾਂ ਹੋਊਗੀ, ਹੈ ਨਾ, ਵੀ ਹਾਂ ਯਾਰ ਉਹਦੀ ਮੰਨੀ ਨਹੀਂ, ਗੱਲ ਨਹੀਂ ਮੰਨੀ, ਅਸੀਂ Devinder Singh ਦੀ ਗੱਲ ਮੰਨੀ ਹੈ, ਠੀਕ ਹੈ ਨਾ। ਚਲੋ ਜੋ ਵੀ ਹੈ, ਅਤੇ ਹੁਣ ਬਚਾਉਣਾ ਨਹੀਂ ਬਚਾਉਣਾ ਤੁਹਾਡੇ ਆਪਣੇ ਹੱਥ ਹੈ, ਪਰ ਇਹ 10 ਕਾਰਨ ਤਰੀਕੇ ਹੈਗੇ ਨੇ ਜਿਹਦੇ ਨਾਲ ਆਪਾਂ ਜਲਦੀ ਤੋਂ ਜਲਦੀ ਪਾਣੀ ਧਰਤੀ ਦਾ ਖਤਮ ਕਰ ਸਕਦੇ ਹਾਂ। ਅਤੇ ਰੱਬ ਅੱਗੇ ਅਰਦਾਸ ਆ ਵੀ ਮੇਰੀ ਗੱਲ ਕੋਈ ਨਾ ਮੰਨੇ, ਪਰ ਤੁਸੀਂ ਮੰਨ ਲੈਣੀ ਹੈ, ਹੈ ਨਾ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਅਗਲੀ ਵੀਡੀਓ 'ਚ ਆਪਾਂ ਲੈ ਕੇ ਆਉਂਦੇ ਹਾਂ ਇੱਕ ਜਿਹੜਾ ਕੀਰਤਨੀ ਜੱਥੇ ਨੇ, ਉਹਨਾਂ ਨੂੰ ਇੱਕ ਸਵਾਲ ਕਰਨਾ ਆਪਾਂ ਨੇ ਅਗਲੀ ਵੀਡੀਓ ਦੇ ਵਿੱਚ, ਅਤੇ ਫੀਲ ਨਾ ਕਰਿਓ ਕੋਈ, ਮੇਰੇ ਦਿਲ 'ਚ ਸਵਾਲ ਹੈ ਇੱਕ, ਮੈਂ ਉਹ ਕਰਨਾ ਹੀ ਕਰਨਾ ਹੈ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।